ਵੀ ਇਹਨਾਂ ਕੋਲੋਂ ਇੱਕ ਏਐਸਆਈ ਚਰਨਜੀਤ ਸਿੰਘ ਹੈ ਔਰ ਐਸਐਚਓ 5 ਨੰਬਰ ਦਾ ਹੈਗਾ, ਉਹਨਾਂ ਦੇ ਖਿਲਾਫ ਇਹਨੇ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਕੋਲ ਇਹਨਾਂ ਨੇ ਕਰਪਸ਼ਨ ਦੇ ਰੂਪ 'ਚ ਪੈਸੇ ਲੈ ਲਏ ਆ। ਵਾਕਿਆ 2,70,000 ਰੁਪਇਆ ਏਐਸਆਈ ਨੇ ਇਹਨਾਂ ਕੋਲੋਂ ਲਿਆ ਹੈਗਾ ਔਰ ਏਐਸਆਈ ਜਿਹੜਾ ਹੈਗਾ ਇਹ ਚਰਨਜੀਤ ਸਿੰਘ, ਇਹ ਅਜੇ ਭੱਜਿਆ ਹੋਇਆ, ਇਹਨੂੰ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਚੱਲ ਰਹੀ ਮੁਹਿੰਮ ਦੌਰਾਨ 2,70,000 ਰੁਪਏ ਦੀ ਰਿਸ਼ਵਤ ਮੰਗਣ ਦੇ ਆਰੋਪ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 5 'ਚ ਤੈਨਾਤ ਸਹਾਇਕ ਸਬ ਇੰਸਪੈਕਟਰ ਚਰਨਜੀਤ ਸਿੰਘ ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਹੈ। ਇਸ ਸਬੰਧ 'ਚ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਪੁਲਿਸ ਕਰਮੀ ਦੇ ਖਿਲਾਫ ਮਾਮਲਾ ਬੱਸ ਸਟੈਂਡ ਦੇ ਕੋਲ ਜਵਾਹਰ ਨਗਰ ਕੈਂਪ ਸਥਿਤ ਤਾਜ ਹੋਟਲ ਦੇ ਮਾਲਕ ਕਮਲਜੀਤ ਆਹੂਜਾ ਨੇ ਮੁੱਖ ਮੰਤਰੀ ਨੂੰ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ 'ਚ ਦਰਜ ਕਰਵਾਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ 'ਚ ਆਰੋਪ ਲਗਾਇਆ ਕਿ ਉਕਤ ਏਐਸਆਈ ਨੇ ਉਸਦੇ ਪਰਿਵਾਰ ਦੇ ਮੈਂਬਰਾਂ ਦੇ ਖਿਲਾਫ ਸੰਬੰਧਿਤ ਪੁਲਿਸ ਸਟੇਸ਼ਨ 'ਚ ਦਰਜ ਇੱਕ ਮਾਮਲੇ 'ਚ ਆਈਪੀਸੀ ਦੀ ਧਾਰਾ 307, 379 ਵੀ ਜੋੜਨ ਦੀ ਧਮਕੀ ਦੇ ਕੇ ਉਸ ਤੋਂ ਰਿਸ਼ਵਤ ਦੀ ਮੰਗ ਕੀਤੀ ਸੀ। ਉਸਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਜਾਂਚ ਦੌਰਾਨ ਸ਼ਿਕਾਇਤਕਰਤਾ ਵੱਲੋਂ ਲਗਾਏ ਗਏ ਆਰੋਪ ਸਹੀ ਪਾਏ ਗਏ, ਜਿਸ ਵਿੱਚ ਸ਼ਿਕਾਇਤਕਰਤਾ ਨੇ ਸਬੂਤ ਦੇ ਤੌਰ ਤੇ ਏਐਸਆਈ ਚਰਨਜੀਤ ਸਿੰਘ ਅਤੇ ਉਸ ਦੇ ਵਿੱਚ ਹੋਈ ਗੱਲਬਾਤ ਦੀ ਰਿਕਾਰਡਿੰਗ ਪੇਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ 2,70,000 ਰੁਪਏ ਦੀ ਰਿਸ਼ਵਤ ਵੀ ਲਈ ਸੀ ਅਤੇ ਸ਼ਿਕਾਇਤਕਰਤਾ ਨੇ ਆਪਣੇ ਹੋਟਲ ਨੂੰ ਬਿਨਾਂ ਕਿਸੇ ਪਰੇਸ਼ਾਨੀ ਚੱਲਣੇ ਬਦਲੇ ਵਿੱਚ ਪ੍ਰਤੀ ਮਹੀਨੇ 2 ਲੱਖ ਰੁਪਏ ਦੀ ਰਿਸ਼ਵਤ ਦੇਣ ਲਈ ਕਹਿ ਦਿੱਤਾ ਸੀ। ਉਹਨਾਂ ਕਿਹਾ ਕਿ ਇਸ ਰਿਪੋਰਟ ਦੇ ਆਧਾਰ ਤੇ ਉਕਤ ਏਐਸਆਈ ਚਰਨਜੀਤ ਸਿੰਘ ਖਿਲਾਫ ਵਿਜੀਲੈਂਸ ਬਿਊਰੋ ਦੇ ਲੁਧਿਆਣਾ ਰੇਂਜ ਪੁਲਿਸ ਸਟੇਸ਼ਨ 'ਚ ਭ੍ਰਿਸ਼ਟਾਚਾਰ ਨਿਰੋਧਕ ਅਧਿਨਿਯਮ ਤਹਿਤ ਮਾਮਲਾ ਦਰਜ ਕੀਤਾ ਗਿਆ।
ਕੀ ਕੇਸ ਹੈਗਾ?
ਜੀ ਸਰ, ਅੱਜ ਦਾ ਮਾਮਲਾ ਕੀ ਹੈਗਾ ਜਿਹੜਾ ਵਿਜੀਲੈਂਸ ਵੱਲੋਂ ਕੀਤਾ ਗਿਆ?
ਕਮਲਜੀਤ ਅਹੂਜਾ, ਤਾਜ ਹੋਟਲ ਹੈਗਾ ਇਹਨਾਂ ਦਾ ਬੱਸ ਅੱਡੇ ਲਾਗੇ।
ਜੀ।
ਇਹਨਾਂ ਨੇ Anti Corruption Action Line Punjab Government ਦੀ ਤੇ ਦਰਖਾਸਤ ਦਿੱਤੀ ਸੀਗੀ ਵੀ ਇਹਨਾਂ ਕੋਲੋਂ ਇੱਕ ਏਐਸਆਈ ਚਰਨਜੀਤ ਸਿੰਘ ਔਰ ਐਸਐਚਓ 5 ਨੰਬਰ ਦਾ ਹੈਗਾ, ਉਹਨਾਂ ਦੇ ਖਿਲਾਫ ਇਹਨੇ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਕੋਲ ਇਹਨਾਂ ਨੇ ਇੱਕ ਤਾਂ ਮੁਕੱਦਮਾ ਦਰਜ ਜਿਹੜਾ ਇਹਦੇ ਖਿਲਾਫ ਕੋਈ ਹੋ ਗਿਆ ਸੀਗਾ 324, 148, 149 ਦਾ, ਉਹਦੇ ਵਿੱਚ ਧਾਰਾਵਾਂ ਵਾਧਾ ਕਰਨ ਦੇ ਡਰਾ ਨਾਲ ਵੀ 307 ਅਸੀਂ ਵਧਾ ਦਿਆਂਗੇ, ਇੱਕ 379 20 ਲਾ ਦਿਆਂਗੇ, ਅਤੇ ਉਹਦੇ ਇਵਜ਼ ਵਿੱਚ ਇਹਨਾਂ ਕੋਲੋਂ ਕਰਪਸ਼ਨ ਦੇ ਰੂਪ 'ਚ ਪੈਸੇ ਲੈ ਲਏ ਆ।
ਜੀ। ਜੀ। ਜੀ।
ਔਰ ਉਹਦੀ ਫਿਰ ਦਰਖਾਸਤ ਜਦੋਂ ਸਾਡੇ ਕੋਲ ਆਈ, ਵੈਰੀਫਿਕੇਸ਼ਨ ਕੀਤੀ ਗਈ। ਉਹ ਵੈਰੀਫਿਕੇਸ਼ਨ ਦੇ ਵਿੱਚ ਏਐਸਆਈ ਤਾਂ ਸ਼ਾਮਲ ਤਫਤੀਸ਼ ਨਹੀਂ ਹੋਇਆ, ਉਹਨੂੰ ਵਾਰ-ਵਾਰ ਬੁਲਾਇਆ ਗਿਆ, ਉਹ ਆਇਆ ਨਹੀਂ।
ਜੀ।
ਔਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਹਦੀ ਇਹਨਾਂ ਦੀ ਰਿਕਾਰਡਿੰਗ ਸੀਗੀ ਜਿਹੜੀ ਇਹਨਾਂ ਨੇ ਕੀਤੀ ਸੀਗੀ, ਉਹ ਸਾਰੀ ਵਾਚਣ ਤੋਂ ਬਾਅਦ ਇਹ ਪਾਇਆ ਗਿਆ ਵਾਕਈ 2,70,000 ਰੁਪਇਆ ਏਐਸਆਈ ਨੇ ਇਹਨਾਂ ਕੋਲੋਂ ਲਿਆ ਹੈਗਾ ਔਰ ਮੁਕੱਦਮੇ ਵਿੱਚ ਇਹਨਾਂ ਨੂੰ ਹੈਲਪ ਕਰਨ ਦਾ ਵੀ ਤੇਰੇ ਖਿਲਾਫ ਅਸੀਂ ਵੱਡੀਆਂ ਧਾਰਾ ਨਹੀਂ ਲਾਵਾਂਗੇ।
ਜੀ। ਜੀ।
ਇਸ ਤੋਂ ਇਲਾਵਾ ਇਹਦਾ ਹੋਟਲ ਦਾ ਕਾਰੋਬਾਰ ਠੀਕ ਚੱਲਦਾ ਰਹੇ, ਉਹਦੇ ਕਰਕੇ 2 ਲੱਖ ਰੁਪਇਆ ਇਹਨਾਂ ਨੇ ਮੰਗਿਆ ਸੀ ਹਰ ਮਹੀਨੇ ਵੀ ਉਹ ਮੈਨੂੰ ਚਾਹੀਦਾ। ਉਹ ਗੱਲ ਸਾਹਮਣੇ ਆਈ ਆ। ਡੀਐਸਪੀ ਰੇਂਜ 2 ਉਹਨਾਂ ਨੇ ਇਨਕੁਆਇਰੀ ਕੀਤੀ, ਸ਼ਿਵਚੰਦ ਉਹਨਾਂ ਨੇ, ਔਰ ਹਾਲਾਤ ਸਹੀ ਪਾਏ ਗਏ।
ਜੀ।
ਉਹਦੇ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਔਰ ਏਐਸਆਈ ਜਿਹੜਾ ਹੈਗਾ ਇਹ ਚਰਨਜੀਤ ਸਿੰਘ, ਇਹ ਅਜੇ ਭੱਜਿਆ ਹੋਇਆ, ਇਹਨੂੰ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ SHO ਦਾ ਰੋਲ ਵੀ ਵਿਚਾਰਿਆ ਜਾ ਰਿਹਾ ਹੈ।
ਜੀ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਵਗੈਰਾ ਜਾਂ ਕੋਈ ਕੇਸ ਚੱਲਦਾ ਜਾਂ ਕੋਈ?
ਨਹੀਂ, ਪਹਿਲਾਂ ਤਾਂ ਨਹੀਂ ਕੋਈ ਹੈਗਾ। ਬਾਕੀ ਅਸੀਂ ਫਿਲਹਾਲ ਪਰਚਾ ਦਰਜ ਹੋਇਆ, ਉਹ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ।
ਜੀ।
ਬਾਕੀ ਜਿਹੜਾ ਹੈਗਾ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਫਿਰ ਅਗਲੀ ਰੋਲ ਜੇ ਕਿਸੇ ਦਾ ਹੋਰ ਦਾ ਆਇਆ ਸਾਹਮਣੇ ਆਇਆ ਤਾਂ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਸਰ, thank you.